ਜ਼ਿੰਦਗੀ ਤੇਰੀ ਸ਼ਨਾਖਤ ਤੋਂ ਹੀ ਬਾਹਰ ਹੋ ਗਿਆ, ਦਰ ਤੇਰੇ ਤੇ ਬੀਤ ਜਾਣਾ ਹੀ ਮੁਕੱਦਰ ਹੋ ਗਿਆ। ਇੱਕ ਤੇਰੀ ਦਸਤਕ ਸੁਣਨ ਦੀ ਤਾਂਘ ਵਿੱਚ ਐ ਜ਼ਿੰਦਗੀ, ਇੱਕ ਤੇਰੀ ਦਸਤਕ ਸੁਣਨ ਦੀ ਤਾਂਘ ਵਿੱਚ ਐ ਜ਼ਿੰਦਗੀ, ਹੁਣ ਤਾਂ ਪੂਰੇ ਦਾ ਹੀ ਪੂਰਾ ਘਰ ਮੇਰਾ ਦਰ ਹੋ ਗਿਆ। ਹੁਣ ਤਾਂ ਪੂਰੇ ਦਾ ਹੀ ਪੂਰਾ ਘਰ ਮੇਰਾ ਦਰ ਹੋ ਗਿਆ। ਸ਼ੁਕਰੀਆ ਜੀ, ਧੰਨਵਾਦ। ਇੱਕ ਗਜ਼ਲ ਦੇ ਚੰਦ ਸ਼ੇਰ। ਪਸਤ ਹੋ ਜਾਂਦੇ ਹਨੇਰੇ ਜੇ ਯਤਨ ਕਰਦਾ ਕਿਤੇ, ਪਸਤ ਹੋ ਜਾਂਦੇ ਹਨੇਰੇ ਜੇ ਯਤਨ ਕਰਦਾ ਕਿਤੇ, ਪੌਣ ਤੋਂ ਬੇਖੌਫ ਦੀਵੇ ਬਾਲ ਕੇ ਧਰਦਾ ਕਿਤੇ।
क्या बात है!
ਪੌਣ ਤੋਂ ਬੇਖੌਫ ਦੀਵੇ ਬਾਲ ਕੇ ਧਰਦਾ ਕਿਤੇ। ਔਰ ਲੱਗ ਜਾਂਦੀ ਇਸ਼ਕ ਦੀ ਬੇੜੀ ਕਿਸੇ ਕੰਢੇ ਮੇਰੀ, ਲੱਗ ਜਾਂਦੀ ਇਸ਼ਕ ਦੀ ਬੇੜੀ ਕਿਸੇ ਕੰਢੇ ਮੇਰੀ, ਤੇਰਿਆਂ ਨੈਣਾਂ 'ਚ ਮੇਰਾ ਅਕਸ ਜੇ ਤਰਦਾ ਕਿਤੇ, ਤੇਰਿਆਂ ਨੈਣਾਂ 'ਚ ਮੇਰਾ ਅਕਸ ਜੇ ਤਰਦਾ ਕਿਤੇ। ਔਰ ਜ਼ਿੰਦਗੀ ਦੀ ਲੁਕਣ ਮੀਚੀ ਖੇਡ ਤੋਂ ਮੈਂ ਥੱਕ ਕੇ, ਜ਼ਿੰਦਗੀ ਦੀ ਲੁਕਣ ਮੀਚੀ ਖੇਡ ਤੋਂ ਮੈਂ ਮੈਂ ਕਿਤੇ ਵੀ ਪਹੁੰਚ ਕੇ, ਬਾਝ ਤੇਰੇ ਖੱਟਿਆ ਕੀ ਮੈਂ ਕਿਤੇ ਵੀ ਪਹੁੰਚ ਕੇ, ਪੁੱਗ ਜਾਣਾ ਸੀ ਸਫ਼ਰ ਜੇ ਦਮ ਮੇਰਾ ਭਰਦਾ ਕਿਤੇ। ਬਾਝ ਤੇਰੇ ਖੱਟਿਆ ਕੀ ਮੈਂ ਕਿਤੇ ਵੀ ਪਹੁੰਚ ਕੇ, ਪੁੱਗ ਜਾਣਾ ਸੀ ਸਫ਼ਰ ਜੇ ਦਮ ਮੇਰਾ ਭਰਦਾ ਕਿਤੇ। ਔਰ ਆ ਗਿਆ ਉਸ ਨੂੰ ਸੁਣਾ ਕੇ ਮੈਂ ਖਰੀ ਖੋਟੀ ਬਹੁਤ, ਆ ਗਿਆ ਉਸ ਨੂੰ ਸੁਣਾ ਕੇ ਮੈਂ ਖਰੀ ਖੋਟੀ ਬਹੁਤ, ਪੀੜ ਘਟ ਜਾਂਦੀ ਮੇਰੀ ਕੁਝ ਉਹ ਵੀ ਜੇ ਵਰਦਾ ਕਿਤੇ।
ਬਹੁਤ ਅੱਛੇ, ਬਹੁਤ ਅੱਛੇ।
ਆ ਗਿਆ ਉਸ ਨੂੰ ਸੁਣਾ ਕੇ ਮੈਂ ਖਰੀ ਖੋਟੀ ਬਹੁਤ, ਪੀੜ ਘਟ ਜਾਂਦੀ ਮੇਰੀ ਕੁਝ ਉਹ ਵੀ ਜੇ ਵਰਦਾ ਕਿਤੇ। ਔਰ ਆਖਰੀ ਸ਼ੇਰ, ਹੋ ਹਰੀ ਜਾਂਦੀ ਤਬੀਅਤ ਤੱਕ ਕੇ ਹੀ ਉਸ ਨੂੰ, ਹੋ ਹਰੀ ਜਾਂਦੀ ਤਬੀਅਤ ਤੱਕ ਕੇ ਹੀ ਉਸ ਨੂੰ, ਪੌਣ ਦਾ ਬੁੱਲ੍ਹਾ ਜਦੋਂ ਸਰਕਾ ਦਵੇ ਪਰਦਾ ਕਿਤੇ। ਔਰ ਲੱਗ ਜਾਂਦੀ ਇਸ਼ਕ ਦੀ ਬੇੜੀ ਕਿਸੇ ਕੰਢੇ ਮੇਰੀ, ਤੇਰਿਆਂ ਨੈਣਾਂ 'ਚ ਮੇਰਾ ਅਕਸ ਜੇ ਤਰਦਾ ਕਿਤੇ। ਧੰਨਵਾਦ ਜੀ, ਸ਼ੁਕਰੀਆ।
ਬਹੁਤ ਵਧੀਆ ਜੀ।